ਕੇਂਦਰ ਦੇ ਨਾਲ ਕਿਸਾਨਾਂ ਦੀ ਛੇਵੇਂ ਦੌਰ ਦੀ ਬੈਠਕ ਹੋਈ ਹੈ। ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ। ਡੱਲੇਵਾਲ ਸਾਹਿਬ, ਕਿਵੇਂ ਦੇਖਦੇ ਹੋ ਮੀਟਿੰਗ ਨੂੰ? ਕੀ ਲੱਗਦਾ ਹੈ, ਤੁਹਾਡਾ ਤਜਰਬਾ ਵੀ ਲੰਮਾ ਹੈ, ਉਹਨਾਂ ਦੇ ਹਾਵ ਭਾਵ ਤੋਂ ਕੀ ਲੱਗਦਾ ਸੀ ਵੀ ਐਮਐਸਪੀ ਗਰੰਟੀ ਕਾਨੂੰਨ ਜਲਦੀ ਬਣਾ ਦੇਣਗੇ, ਜਿਸ ਤਰੀਕੇ ਨਾਲ ਤੱਥ ਤੁਸੀਂ ਪੇਸ਼ ਕੀਤੇ?
ਦੇਖੋ, ਗੱਲ ਇਹ ਹੈ, ਕੱਲ੍ਹ ਦੀ ਜੋ ਬੈਠਕ ਹੋਈ ਹੈ, ਉਸ ਬੈਠਕ ਦੇ ਵਿੱਚ ਜੋ ਸ਼ਿਵਰਾਜ ਚੌਹਾਨ ਨੇ ਕਿਹਾ, ਗੱਲ ਕਹੀ ਸਾਨੂੰ ਕਿ ਅਸੀਂ ਕਿਸਾਨਾਂ ਦੀ ਭਲਾਈ ਲਈ ਹਰ ਇੱਕ ਕੰਮ ਕਰਨ ਲਈ ਤਿਆਰ ਹਾਂ, ਜਿਹਦਾ ਵੀ ਕੋਈ ਮਤਲਬ ਪੋਜ਼ੀਟਿਵ ਹੱਲ ਨਿਕਲਦਾ ਦਿਸੇ ਕਿਸਾਨਾਂ ਦਾ। ਔਰ ਸੈਕਿੰਡ ਗੱਲ, ਜਿਸ ਵੇਲੇ ਪੱਖ ਰੱਖਿਆ ਗਿਆ ਕਿਸਾਨਾਂ ਦਾ ਪੂਰੀ ਡਿਟੇਲ ਨਾਲ, ਅੰਕੜਿਆਂ ਸਹਿਤ ਡਾਟਾ ਪੂਰਾ ਉਹਨਾਂ ਨੂੰ ਦਿਖਾਇਆ ਗਿਆ, ਤਾਂ ਉਸ ਵੇਲੇ ਸਰਕਾਰ ਲਾਜਵਾਬ ਹੋਈ ਹੈ। ਲਾਜਵਾਬ ਹੋਣ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਜਿਹੜੇ ਤੁਸੀਂ ਸਾਨੂੰ ਰਿਪੋਰਟਾਂ ਦੀ ਗੱਲ ਕਰ ਰਹੇ ਹੋ, ਇਹ ਰਿਪੋਰਟਾਂ ਸਾਡੇ ਕੋਲ ਨਹੀਂ ਹੈ, ਅਸੀਂ ਨਹੀਂ ਪੜ੍ਹੀਆਂ। ਹਾਲਾਂਕਿ ਸਾਰੇ ਸਰਕਾਰੀ ਪੋਰਟਲ ਤੋਂ ਹੀ ਚੱਕੀਆਂ ਨੇ। ਇਹ ਤੋਂ ਇਹ ਪਤਾ ਲੱਗਦਾ ਵੀ ਜਿਹੜੇ ਸਰਕਾਰੀ ਅਧਿਕਾਰੀ ਨੇ ਜਾਂ ਜਿਹੜੀ ਸਰਕਾਰਾਂ ਦੇ ਏਡੇ ਮਿਨਿਸਟਰ ਲੋਕ ਨੇ, ਇਹ ਇਹਨਾਂ ਗੱਲਾਂ ਦੇ ਉੱਤੇ ਪੂਰੀ ਡਿਟੇਲ ਨਾਲ ਬਾਅਦ ਵਿੱਚ ਜੋ ਸਮਾਂ ਲੰਘ ਗਿਆ ਲੰਘ ਗਿਆ, ਉੱਤੇ ਮੁੜ ਧਿਆਨ ਨਹੀਂ ਦਿੰਦੇ। ਔਰ ਆਪਾਂ ਉਹ ਸਾਰਾ ਕੱਢ ਕੇ ਲਿਜਾ ਕੇ ਉਹਨਾਂ ਦੇ ਸਾਹਮਣੇ ਰੱਖਿਆ ਤੇ ਉਹਨਾਂ ਨੇ ਮੰਗਿਆ ਸਾਡੇ ਕੋਲੋਂ। ਉਹ ਅਸੀਂ ਉਹਨਾਂ ਨਾਲ ਵਾਅਦਾ ਕੀਤਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਪੂਰੀ ਡਿਟੇਲ ਬਣਾ ਕੇ ਸਾਨੂੰ ਸਾਰਾ ਦੇ ਦਿਆਂਗੇ ਅਸੀਂ, ਔਰ ਉਹਦੇ 'ਤੇ ਤੁਸੀਂ ਆਪਦੀ ਮਤਲਬ ਚਰਚਾ ਕਰ ਲਓ। ਔਰ ਉਸੀ ਉਹੀ ਉਹਨਾਂ ਨਾਲ ਮੰਗਣਾ ਹੀ ਮਤਲਬ ਸਾਡੀ ਮੀਟਿੰਗ ਨੂੰ ਹੋਰ ਲੇਟ ਲੈ ਗਿਆ ਕਿ ਵੀ ਜੇ ਤੁਸੀਂ ਮਤਲਬ ਸਾਨੂੰ ਇਹ ਦੇਣਾ ਹੈ ਇੱਕ ਹਫ਼ਤੇ ਤੱਕ, ਫਿਰ ਅਸੀਂ ਉਹਨੂੰ ਪੜ੍ਹਨਾ ਹੈ, ਫਿਰ ਉਹਨੂੰ ਅਸੀਂ ਵਾਚਣਾ ਹੈ। ਤੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਰਿਜ਼ਲਟ ਪੋਜ਼ੀਟਿਵ ਆ ਸਕਦੇ ਨੇ।
ਤੇ ਡੱਲੇਵਾਲ ਸਾਹਿਬ, ਤੁਹਾਨੂੰ ਲੱਗਦਾ ਵੀ ਕਿਤੇ ਉਹਨਾਂ ਨੂੰ ਪਹਿਲਾਂ ਵਹਿਮ ਸੀਗਾ ਇਸ ਨੂੰ ਲੈ ਕੇ ਵੀ ਐਮਐਸਪੀ ਗਰੰਟੀ ਕਾਨੂੰਨ ਜੇਕਰ ਬਣਦਾ ਹੈ ਤਾਂ ਪੰਜਾਬ ਤੇ ਔਰ ਪੂਰੇ ਭਾਰਤ ਦੇ ਉੱਤੇ ਇੱਕ ਵੱਡਾ ਬੋਝ ਕੇਂਦਰ ਸਰਕਾਰ ਦੀ ਗਲ ਪਵੇਗਾ? ਇੱਕ ਵਹਿਮ ਸੀਗਾ ਤੁਹਾਨੂੰ ਲੱਗਦਾ ਜਿਹੜਾ ਤੱਥ ਤੁਸੀਂ ਬੱਚੇ ਪੇਸ਼ ਕੀਤੇ?
ਨਹੀਂ, ਮੈਂ ਦੱਸਦਾ ਇਹਦੇ 'ਚ ਕੀ ਹੈ, ਜਿਹੜੇ ਕਾਰਪੋਰੇਟ ਧਿਰਾਂ ਹੈ ਨਾ, ਕਾਰਪੋਰੇਟ ਧਿਰਾਂ ਦੇ ਵੀ ਕੁਛ ਲੋਕ ਤਿਆਰ ਕਰਕੇ ਸਾਡੀ ਸੁਸਾਇਟੀ ਦੇ ਵਿੱਚ, ਬੁੱਧੀਜੀਵੀਆਂ 'ਚ ਵੀ, ਸਰਕਾਰ ਦੇ ਬਿਊਰੋਕਰੇਟਸ ਦੇ ਵਿੱਚ ਵੀ ਉਹ ਬਿਠਾਏ ਹੋਏ ਨੇ, ਔਰ ਉਹ ਮਤਲਬ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕਰਦੇ ਆ, ਜਿਨ੍ਹਾਂ ਨੇ ਲਗਾਤਾਰ ਇਹ ਨੈਰੇਟਿਵ ਸਿਰਜ ਰੱਖਿਆ ਹੈ ਕਿ ਸਾਢੇ ਸਤਾਰਾਂ ਲੱਖ ਕਰੋੜ ਰੁਪਈਆ ਚਾਹੀਦਾ ਹੈ ਜੀ ਜੇਕਰ ਮਤਲਬ ਫਸਲ ਖਰੀਦ ਐਮਐਸਪੀ ਗਰੰਟੀ ਕਾਨੂੰਨ ਬਣਦਾ ਹੈ ਤਾਂ। ਲੇਕਿਨ ਜਿਹੜਾ ਅਸੀਂ ਦੱਸਿਆ ਉਹਨਾਂ ਨੂੰ ਕੱਲ੍ਹ ਕੱਢ ਕੇ ਸਰਕਾਰ ਦੇ ਹੀ ਪੋਰਟਲ ਤੋਂ ਚੱਕ ਕੇ ਅਸੀਂ ਕਲੀਅਰ ਕੀਤਾ ਹੈ ਕਿ ਛੱਬੀ ਸਤਾਈ ਹਜ਼ਾਰ ਕਰੋੜ ਰੁਪਈਆ ਸਿਰਫ ਚਾਹੀਦਾ ਹੈ, ਜਿਹਦੇ ਨਾਲ ਮਤਲਬ ਫਸਲ ਸਾਰੀ ਦੀ ਸਾਰੀ ਖਰੀਦ, ਕਿਸਾਨਾਂ ਦੀ ਫਸਲ ਖਰੀਦੀ ਜਾ ਸਕਦੀ ਹੈ ਐਮਐਸਪੀ ਦੇ ਉੱਤੇ।
ਤੋ ਉਹ ਜਿਹੜਾ ਫਿਰ ਉਹਨਾਂ ਨੂੰ ਉਹ ਉਹ ਜਿਹੜਾ ਉਹ ਨੈਰੇਟਿਵ ਸਿਰਜਿਆ ਹੋਇਆ ਹੈ, ਹੈ ਨਾ, ਇੰਨੀ ਡਿਟੇਲ ਦੇ ਵਿੱਚ ਤਾਂ ਕੋਈ ਜਾਂਦਾ ਹੀ ਨਹੀਂ ਕਿ ਕਿਸਾਨ ਦੇ ਪੱਖ ਨੂੰ ਬਰੀਕੀ ਦੇ ਵਿੱਚ ਵਿਚਾਰਨ ਤੇ ਫਿਰ ਉਹਦੇ ਤੇ ਕੋਈ ਫੈਸਲਾ ਲੈਣ। ਉਹਨਾਂ ਉਹਨਾਂ ਨੇ ਤਾਂ ਜੋ ਉਹਨਾਂ ਨੇ ਕਹਿ ਤਾ ਉਹੀ ਮੰਨ ਲਿਆ। ਸੋ ਇਹ ਅਸੀਂ ਉਹਨਾਂ ਨੂੰ ਮਤਲਬ ਦੱਸਿਆ, ਜਿਹੜਾ ਮੈਨੂੰ ਲੱਗਿਆ ਹੈ ਕਿ ਉਹਨਾਂ ਨੂੰ ਦੇ ਮਤਲਬ ਭੁਲੇਖੇ ਦੂਰ ਕਰਾਂਗੇ ਅਸੀਂ।
ਤਾਂ ਪੰਜਾਬ ਸਰਕਾਰ ਦੇ ਮੰਤਰੀ ਵੀ ਪਹੁੰਚੇ ਸੀ, ਉਹਨਾਂ ਦਾ ਕਹਿਣਾ ਸੀ ਵੀ ਅਸੀਂ ਅਗਵਾਈ ਕਰ ਰਹੇ ਹਾਂ ਕਿਸਾਨਾਂ ਦੀ ਇੱਕ ਤਰ੍ਹਾਂ ਦੀ। ਤਾਂ ਕਿਵੇਂ ਦੀ ਭੂਮਿਕਾ ਰਹੀ ਉਸ ਮੀਟਿੰਗ ਦੇ ਵਿੱਚ? ਪੰਜਾਬ ਦੇ ਤਿੰਨ ਮੰਤਰੀ ਵੀ ਆਏ ਸੀਗੇ।
ਦੇਖੋ, ਪੰਜਾਬ ਦੇ ਮੰਤਰੀ ਵਿਚਾਰੇ ਤਾਂ ਮਤਲਬ ਮੈਨੂੰ ਲੱਗਦਾ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੋਏਗੀ ਕਿ ਉਹ ਕੁਝ ਬੋਲੇ ਹੋਣ, ਪਰ ਠੀਕ ਰਿਹਾ, ਉਹ ਸਾਇਲੈਂਟ ਰਹੇ ਨੇ। ਸਰਕਾਰ ਜੋ ਮਤਲਬ ਪੰਜਾਬ ਦੇ ਵਿੱਚ ਆ ਕੇ ਮੀਟਿੰਗ ਕਰਦੀ ਹੈ, ਉਹਨਾਂ ਦਾ ਫਰਜ਼ ਹੀ ਬਣਦਾ ਸੀ, ਉਹ ਆ ਕੇ ਬੈਠੇ ਨੇ ਵਿੱਚ ਤੇ ਗੱਲਬਾਤ ਤਾਂ ਕਿਸਾਨਾਂ ਦੀ ਤੇ ਮਤਲਬ ਕੇਂਦਰ ਦੇ ਮਿਨਿਸਟਰਾਂ ਦੀ ਹੋਈ ਹੈ।
ਮਤਲਬ ਹੁਣ ਉੱਨੀ ਤਰੀਕ ਦੀ ਲਾਸਟ ਜਿਹੜੀ ਅਗਲੀ ਮੀਟਿੰਗ ਹੈ, ਤੁਹਾਨੂੰ ਲੱਗਦਾ ਵੀ ਅੰਤ ਰਹਿ ਸਕਦੀ ਹੈ ਮੀਟਿੰਗ ਦਾ ਜਾਂ ਦੌਰ ਚੱਲਦਾ ਰਹੂਗਾ ਅੱਗੇ?
ਦੇਖੋ, ਗੱਲ ਕੀ ਹੈ, ਇਹ ਤਾਂ ਸਰਕਾਰ ਤੇ ਡਿਪੈਂਡ ਕਰਦੀਆਂ ਹੁੰਦੀਆਂ ਗੱਲਾਂ ਕਿ ਸਰਕਾਰ ਕੀ ਕਰਨਾ ਚਾਹੁੰਦੀ ਹੈ, ਹਜੇ ਕਿੰਨਾ ਕਦੋਂ ਕੁਝ ਮਤਲਬ ਮਸਲੇ ਦਾ ਹੱਲ ਕਰਨਾ ਚਾਹੁੰਦੀ। ਲੇਕਿਨ ਇਹ ਜ਼ਰੂਰ ਹੈ ਕਿ ਅਸੀਂ ਮਤਲਬ ਉਦੋਂ ਤੀਕਰ ਜਾਂਦੇ ਜਾਂਦੇ ਸਾਰਾ ਮਤਲਬ ਜਿਹੜਾ ਇੱਕ ਵਹਿਮ ਦਾ ਲੋਕਾਂ ਦੇ ਵਿੱਚ ਝੂਠ ਦਾ ਪਸਾਰਾ ਬਣਾਇਆ, ਉਹਨੂੰ ਜ਼ਰੂਰ ਨੰਗਾ ਕਰਨ ਦੇ ਵਿੱਚ ਸਫਲ ਹੋਵਾਂਗੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਮੀਟਿੰਗ ਜਿਵੇਂ ਛੇਵੇਂ ਦੌਰ ਦੀ ਬੈਠਕ ਹੋਈ ਹੈ, ਤਾਂ ਉੱਨੀ ਮਾਰਚ ਦੀ ਅਗਲੀ ਮੀਟਿੰਗ ਹੈ, ਉਸ ਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਬਣ ਸਕਦਾ ਹੈ ਜਾਂ ਹੋਰ ਮੁਸ਼ਕਲਾਂ ਜਿਹੜੀਆਂ ਮੰਗਾਂ ਨੇ ਕਿਸਾਨਾਂ ਦਾ ਉਹਦਾ ਹੱਲ ਹੁੰਦਾ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।